ਹਾਂਜੀ ਦੋਸਤੋ, ਕੀ ਹਾਲ ਚਾਲ ਆ? ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਆਪਾਂ ਆਏ ਤੀ ਅੱਜ ਸੁਪਰ ਮਾਰਕੀਟ ਥੋੜ੍ਹਾ ਜਿਹਾ ਸਮਾਨ ਲੈਣ, ਗਰੋਸਰੀ, ਮਤਲਬ ਰਾਸ਼ਨ, ਸਿੱਧਾ ਪੱਤਾ ਲੈਣ ਆਏ ਸੀਗੇ ਜੀ। ਠੀਕ ਆ। ਤੇ ਹੋਰ ਸੁਣਾਓ, ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਵੀਡੀਓ ਚੰਗੀ ਲੱਗਦੀ ਆ ਤਾਂ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ, ਠੀਕ ਆ ਜੀ, ਵੱਧ ਤੋਂ ਵੱਧ ਲਾਈਕ, ਫੋਲੋ, ਕਮੈਂਟ, YouTube ਤੇ ਦੇਣਾ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਆਪਣੇ ਕੋਲੇ ਗੱਡੀ ਹੈਗੀ ਅੱਜ ਫੋਰਡ ਵਾਲਿਆਂ ਦੀ, ਇਹ ਵੀ ਗੱਡੀ ਬਾਹਲੀ ਘੈਂਟ ਆ ਜੀ, ਸਿਰਾ ਹੀ ਆਟੋਮੈਟਿਕ ਹੈਗੀ ਆ ਗੱਡੀ। ਚਲਾਉਣ 'ਚ ਬੜਾ ਨਜ਼ਾਰਾ ਆਉਂਦਾ, ਕੰਫਰਟੇਬਲ ਜਿਹਾ ਬਹੁਤ ਆ ਗੱਡੀ ਦਾ, ਮਤਲਬ ਜਾਂ ਪੂਰੀ ਘੈਂਟ ਚੱਲਦੀ ਆ, ਜੰਮ ਕੇ ਚੱਲਦੀ ਆ, ਬਸ ਕਹਿਣ ਦਾ ਮਤਲਬ ਹੈ ਜੀ, ਸਿੱਧਾ ਹਿਸਾਬ ਆ। ਸਪੀਡ ਹੈਗੀ 220 ਦੀ ਇਹਦੀ, 220 ਤੇ ਤਾਂ ਮੈਂ ਕਹਿੰਦਾ ਜਹਾਜ਼ ਹੀ ਬਣ ਜਾਣਾ, ਸਹੀ ਗੱਲ ਆ ਜੀ। ਠੀਕ ਹੈ ਜੀ, ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ। ਦਿਖਾਉਂਦੇ ਆ ਤੁਹਾਨੂੰ ਇੱਕ ਦਿਨ ਜਾਂਦੇ ਆਪਾਂ ਚਿੜੀਆ ਘਰ 'ਚ ਤੇ ਤੁਹਾਨੂੰ ਦਿਖਾਉਂਦੇ ਆ ਕਾਲਾ ਸ਼ੇਰ। ਥੋੜ੍ਹੇ ਦਿਨਾਂ ਤੱਕ ਜਾਵਾਂਗੇ ਜਿੱਦੇ ਛੁੱਟੀ ਛਾਟੀ ਹੋਈ, ਤੇ ਕੋਸ਼ਿਸ਼ ਕਰਾਂਗੇ ਜਲਦੀ ਜਾਣ ਦੀ ਤੇ ਜ਼ਰੂਰ ਦਿਖਾਵਾਂਗੇ ਤੁਹਾਨੂੰ ਵੱਧ ਤੋਂ ਵੱਧ, ਠੀਕ ਹੈ। ਸਾਊਦੀ ਅਰਬ ਦੀਆਂ ਗੱਲਾਂ, ਰਿਆਦ ਦੀਆਂ। ਠੀਕ ਹੈ ਜੀ, ਚੰਗਾ ਜੀ।